jalandhar ਜ਼ਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਵਾ ਮਾਹੌਲ ਹਜੇ ਤੱਕ ਗਰਮਾਇਆ ਨਹੀਂ ਗਿਆ। ਅੱਜ ਜਾਣੀ ਕਿ ਚੌਦਾਂ ਤਰੀਕ ਨੂੰ ਨਾਮਜ਼ਦਗੀਆਂ ਭਰਨ ਦੀ ਜਿਹੜੀ ਪ੍ਰਕਿਰਿਆ ਹੋਣੀ ਸੀ, ਪਰ ਹਜੇ ਤੱਕ ਕਿਸੇ ਵੀ ਪਾਰਟੀ ਵੱਲੋਂ ਨਾਮਜ਼ਦਗੀਆਂ ਜਿਹੜੀਆਂ ਵਾ ਨਹੀਂ ਭਰੀਆਂ ਗਈਆਂ। jalandhar ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਲਈ ਨਾਮਜ਼ਦਗੀਆਂ ਅੱਜ ਚੌਦਾਂ ਤੋਂ ਸ਼ੁਰੂ ਹੋ ਜਾਣੀਆਂ ਸੀ, ਪਰ ਹਾਲੇ ਤੱਕ ਕਿਸੇ ਵੀ ਰਾਜਨੀਤਿਕ ਧਿਰ ਵੱਲੋਂ ਆਪਣੇ ਉਮੀਦਵਾਰ ਦਾ ਜਿਹੜਾ ਐਲਾਨ ਜਿਹੜਾ ਉਹ ਨਹੀਂ ਕੀਤਾ ਗਿਆ। ਆਮ ਆਦਮੀ ਪਾਰਟੀ ਲਈ ਸੀਟ ਵਕਾਰ ਦਾ ਸਵਾਲ ਬਣ ਚੁੱਕੀ ਹੈ, ਕਿਉਂਕਿ ਜਿਹੜੇ ਇੱਥੋਂ ਪਹਿਲਾਂ ਵਿਧਾਇਕ ਸੀ ਸ਼ੀਤਲ ਰਾਗ ਵੱਲੋਂ ਜਿਹੜਾ ਇੱਥੇ ਅਸਤੀਫਾ ਦੇ ਦਿੱਤਾ ਗਿਆ ਸੀਗਾ, ਜਿਹੜੀ ਬੀਜੇਪੀ ਜੁਆਇਨ ਕਰ ਲਈ ਸੀ। ਬੜਾ ਗਲਤ ਸ਼ਬਦਾਵਲੀ ਜਿਹੜੀ ਆ ਪਾਰਟੀ ਬਾਰੇ ਜਿਹੜੀ ਵਰਤੀ ਗਈ ਸੀ, ਪਰ ਉਸ ਤੋਂ ਬਾਅਦ ਜਿੱਦਾਂ ਹੀ ਇਲੈਕਸ਼ਨ ਖਤਮ ਹੁੰਦੇ ਨੇ ਲੋਕ ਸਭਾ ਦੇ, ਉਸ ਤੋਂ ਬਾਅਦ ਇੱਕ ਯੂ ਟਰਨ ਲਿੱਤਾ ਜਾਂਦਾ ਵਾ ਸ਼ੀਤਲ ਰਾਗ ਵੱਲੋਂ, ਕਿ ਕਿਹਾ ਜਾਂਦਾ ਕਿ ਮੈਂ ਆਪਣਾ ਅਸਤੀਫਾ ਵਾਪਸ ਲੈਣਾ ਚਾਹੁੰਦਾ ਵਾਂ। ਉਸ ਤੋਂ ਬਾਅਦ ਕਿ ਮੈਂ ਇਸ ਲਈ ਅਸਤੀਫਾ ਲੈਣਾ ਚਾਹੁੰਦਾ ਵਾਂ ਕਿਉਂਕਿ ਇਹਦੇ ਵਿੱਚ ਸਰਕਾਰ ਦਾ ਖਰਚਾ ਨਾ ਹੋਵੇ ਤੇ ਸਰਕਾਰ ਦੇ ਜਿਹੜੇ ਪੈਸੇ ਬਚ। ਉਸ ਤੋਂ ਬਾਅਦ ਜਿਹੜਾ ਸਪੀਕਰ ਵੱਲੋਂ ਉਹਨਾਂ ਦਾ ਜਿਹੜਾ ਵਾ ਉਹ ਅਸਤੀਫਾ ਜਿਹੜਾ ਵਾ ਮਨਜ਼ੂਰ ਕਰ ਲਿੱਤਾ ਜਾਂਦਾ। ਉਸ ਤੋਂ ਬਾਅਦ ਜਿਹੜਾ ਵਾ ਡੇਟਾ ਦਾ ਅਨਾਉਂਸ ਕੀਤਾ ਜਾਂਦਾ ਵਾ ਕਿ ਜਿਮਨੀ ਚੋਣਾਂ ਜੂਨ ਦੇ ਵਿੱਚ ਜਿਹੜੀਆਂ ਅਨਾਉਂਸ ਕਰ ਦਿੱਤੀਆਂ ਗਈਆਂ ਵਾ। ਤੇ ਉਸ ਤੋਂ ਬਾਅਦ ਕਿਉਂਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਮੌਕੇ ਆਮ ਆਦਮੀ ਪਾਰਟੀ ਦੇ ਸ਼ੀਤਲ ਰਾਗ ਜਿਹੜੇ ਉਮੀਦਵਾਰ ਸੀ, ਜਿਹੜੀ ਉਹਦੀ ਜਿੱਤ ਪ੍ਰਾਪਤ ਹੋਈ ਸੀ, ਜੋ ਬਾਅਦ ਵਿੱਚ ਅਸਤੀਫਾ ਦੇ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ ਸੀ। ਨਾਮਜ਼ਦਗੀਆਂ ਭਰਨ ਦੀ ਆਖਰੀ ਤਰੀਕ ਇੱਕੀ ਜੂਨ, ਜਦਕਿ ਵਾਪਸ ਲੈਣ ਦੀ ਆਖਰੀ ਤਰੀਕ ਜਿਹੜੀ ਹੈ ਛੱਬੀ ਜੂਨ ਨੂੰ ਹੈ। ਸ਼ੀਤਲ ਰਾਗ ਦੇ ਅਸਤੀਫੇ ਕਾਰਨ ਖਾਲੀ ਹੋਈ ਇਸ ਪੱਛਮੀ ਵਿਧਾਨ ਸਭਾ ਸੀਟ ਤੇ ਜਿਮਨੀ ਚੋਣ ਦਸ ਜੁਲਾਈ ਨੂੰ ਹੋਣੀ ਹੈ। ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਸ਼ੀਤਲ ਰਾਗ ਦਾ ਜਿਹੜਾ ਅਸਤੀਫਾ ਤੀਹ ਮਈ ਨੂੰ ਮਨਜ਼ੂਰ ਕਰ ਲਿਆ ਸੀ। ਹਾਲਾਂਕਿ ਅਨੁਰਾਗ ਨੇ ਅਸਤੀਫਾ ਵਾਪਸ ਲੈਣ ਲਈ ਦੋ ਜੂਨ ਨੂੰ ਜਿਹੜਾ ਭੱਜ ਦੌੜ ਕੀਤੀ ਸੀ, ਪਰ ਉਹਨਾਂ ਨੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਮੈਂ ਕੋਰਟ ਦਾ ਜਿਹੜਾ ਸਹਾਰਾ ਲਊਂਗਾ, ਮੇਰਾ ਅਧਿਕਾਰ ਆ ਕਿ ਮੈਂ ਅਸਤੀਫਾ ਜਿਹੜਾ ਵਾਪਸ ਲੈ ਸਕਦਾ ਵਾਂ। ਇਸ ਹਲਕੇ ਤੋਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰਾਂ ਦੀ ਦੌੜ ਮਹਿੰਦਰ ਭਗਤ ਸਭ ਤੋਂ ਮੋਹਰੀ ਦੱਸੇ ਜਾ ਰਹੇ ਨੇ, ਜਿਹੜੇ ਪਿਛਲੇ ਸਾਲ ਵੀ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਸੀਗੇ। ਇਸ ਕਰਕੇ ਅਸਤੀਫਾ ਦੇਣ ਲਈ ਸ਼ੀਤਲ ਰਾਗ ਵੀ ਭਾਜਪਾ ਵੱਲ ਚੋਣ ਜਿਹੜੇ ਉਹ ਲੜ ਰਹੇ ਨੇ, ਲੜਨ ਦੇ ਜਿਹੜੇ ਇੱਛੁਕ ਆ। ਇਹ ਹੁਣ ਦੇਖਣਾ ਹੋਏਗਾ ਕਿ ਬੀਜੇਪੀ ਉਹਨਾਂ ਨੂੰ ਟਿਕਟ ਦਿੰਦੀ ਹੈ ਜਾਂ ਨਹੀਂ। ਦੂਸਰੇ ਪਾਸੇ ਸੁਸ਼ੀਲ ਰਿੰਕੂ ਦੇ ਵਾਈਫ ਸੁਨੀਤਾ ਜਿਹੜੇ ਆ, ਉਹ ਵੀ ਉਹਨਾਂ ਉਹਨਾਂ ਦਾ ਵੀ ਜਿਹੜਾ ਵਾ ਸੂਤਰਾਂ ਵੱਲੋਂ ਖਬਰਾਂ ਆ ਰਹੀਆਂ ਕਿ ਉਹ ਵੀ ਸ਼ਾਇਦ ਜਿਹੜੀ ਜਿਹੜੀ ਚੋਣ ਲੜ ਸਕਦੇ ਆ ਵੈਸਟ ਦੇ ਵਿੱਚੋਂ। ਕਾਂਗਰਸ ਤੋਂ ਆਪ ਦੇ ਫਿਰ ਆਪ ਤੋਂ ਭਾਜਪਾ ਵਿੱਚ ਸ਼ਾਮਲ ਹੋਏ ਸੁਸ਼ੀਲ ਕੁਮਾਰ ਰਿੰਕੂ ਆਪਣੀ ਕੌਂਸਲਰ ਪਤੀ ਨੂੰ ਰਿੰਕੂ ਨੂੰ ਭਾਜਪਾ ਵੱਲ ਚੋਣ ਲੜਾਉਣ ਲਈ ਜਿਹੜਾ ਵਾ ਯਤਨ ਜਿਹੜੇ ਕਰ ਰਹੇ ਆ, ਦੱਸੇ ਜਾ ਰਹੇ, ਸੂਤਰਾਂ ਜਿਹੜੀਆਂ ਖਬਰਾਂ ਆ ਰਹੀਆਂ ਵਾ।
ਤੇ ਹੁਣ ਦੇਖਣਾ ਹੋਏਗਾ ਕਿ ਜਿਹੜੀਆਂ ਚੋਣਾਂ ਦੇ ਉੱਤੇ ਜਿਹੜੀ ਸਿੱਟੇ ਕੀ ਨਿਕਲ ਕੇ ਆਉਂਦੇ ਨੇ, ਕਿਹੜੀ ਪਾਰਟੀ ਬਾਜੀ ਮਾਰੀ ਹੈ ਤੇ ਜਿਹੜੇ ਜਿਹੜੇ ਲੋਕ ਜਿਹੜੇ ਇਹਨਾਂ ਕੋਲ ਨਾਰਾਜ਼ ਸੀਗੇ ਕਿ ਇਹਨਾਂ ਨੂੰ ਜਿੱਤ ਪ੍ਰਾਪਤ ਹੋ ਸਕਦੀ ਹੈ ਕਿ ਨਹੀਂ। ਦਸ ਤਰੀਕ ਨੂੰ ਜਿਹੜਾ ਵਾ ਇਹ ਜਿਹੜੇ ਇਲੈਕਸ਼ਨ ਹੋਣਗੇ, ਉਸ ਤੋਂ ਬਾਅਦ ਰਿਜ਼ਲਟ ਦੇ ਨਤੀਜਿਆਂ ਤੋਂ ਬਾਅਦ ਜਿਹੜਾ ਸਿੱਟਾ ਨਿਕਲੇਗਾ ਕਿ ਜਿਹੜੇ ਨਿਕਲ ਕੇ ਆਉਂਦੇ ਨੇ ਸਿੱਟੇ। ਪੱਛਮੀ ਵਿਧਾਨ ਸਭਾ ਹਲਕੇ ਜਿਮਨੀ ਚੋਣਾਂ ਲਈ ਨਾਮਜ਼ਦਗੀਆਂ ਜਿਹੜੀਆਂ ਅੱਜ ਤੋਂ ਭਰਨੀਆਂ ਜਾਣੀਆਂ ਸੀ, ਪਰ ਹਜੇ ਤੱਕ ਕਿਸੇ ਵੀ ਰਾਜਨੀਤਿਕ ਜਿਹੜੀ ਪਾਰਟੀ ਹੈ ਉਹਨਾਂ ਵੱਲੋਂ ਜਿਹੜਾ ਐਲਾਨ ਜਿਹੜਾ ਇਸ ਦਾ ਨਹੀਂ ਕੀਤਾ ਗਿਆ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਵਾ ਆਮ ਆਦਮੀ ਪਾਰਟੀ ਦੀ ਜਿਹੜੇ ਵਿਧਾਇਕ ਬਣੇ ਸੀ ਸ਼ੀਤਲ ਅੰਗੁਰਾਲ, ਜਿਹੜੀ ਜਿੱਤ ਪ੍ਰਾਪਤ ਹੋਈ, ਉਸ ਤੋਂ ਬਾਅਦ ਉਹਨਾਂ ਨੇ ਅਸਤੀਫਾ ਦੇ ਦਿੱਤਾ। ਹੁਣ ਦੇਖਣਾ ਹੋਏਗਾ ਕਿ ਕੀ ਜਿਹੜੇ ਸਿੱਟੇ ਨਿਕਲ ਕੇ ਆਉਂਦੇ, ਕਿਸ ਨੂੰ ਜਿਹੜੀ ਜਿੱਤ ਪ੍ਰਾਪਤ ਹੁੰਦੀ ਹੈ ਜਲੰਧਰ ਵੈਸਟ ਦੇ ਵਿੱਚੋਂ। ਤੁਹਾਡੇ ਕੀ ਸੁਝਾਅ ਨੇ ਇਸ ਖਬਰ ਉੱਤੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।